ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਰਾਜੀ ਖੁਸ਼ੀ ਹੋਵੋਗੇ। Punjabi UP wale ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਜਾ ਰਹੇ ਬੱਚਿਆਂ ਦੇ ਸਕੂਲੇ ਤੇ ਸਕੂਲ ਜਾਵਾਂਗੇ ਬੱਚਿਆਂ ਦੇ, ਨਾਲੇ ਤਾਂ ਆਪਾਂ ਲਵਾਂਗੇ ਉਹਨਾਂ ਦੀ ਡਰੈਸ ਔਰ ਨਾਲ ਹੀ ਆਪਾਂ ਲਵਾਂਗੇ ਉਹਨਾਂ ਦੇ ਸਕੂਲ ਬੈਗਸ, ਕਿਉਂਕਿ ਸਕੂਲ ਬੈਗ ਜਿਹੜੇ ਬੱਚਿਆਂ ਦੇ ਉਹ ਕਾਫੀ ਖਰਾਬ ਹੋ ਚੁੱਕੇ ਆ ਤੇ ਹੁਣ ਆਪਾਂ ਨਵੇਂ ਬੈਗ ਜਿਹੜੇ ਬੱਚਿਆਂ ਵਾਸਤੇ ਉਹ ਲੈ ਕੇ ਆਵਾਂਗੇ ਔਰ ਨਾਲੇ ਉਹਨਾਂ ਦੀ ਜਿਹੜੀ ਆਪਾਂ ਡਰੈਸ ਉਹ ਲੈ ਕੇ ਆਵਾਂਗੇ। ਚਲੋ ਚੱਲਦੇ ਹਾਂ ਆਪਾਂ ਉਹਨਾਂ ਦੇ ਸਕੂਲੇ, ਕਿਉਂਕਿ ਜਿਹੜੀ ਡਰੈਸ ਆ ਇਹ ਜਿਹੜੀਆਂ ਸਕੂਲ ਦੀਆਂ ਮਤਲਬ ਆਪਦੀਆਂ ਪਰਸਨਲ ਸ਼ੋਪਸ ਹੁੰਦੀਆਂ ਉਹਨਾਂ ਤੋਂ ਹੀ ਮਿਲਦੀਆਂ, ਜਿਹੜੀਆਂ ਸਕੂਲ ਦੀਆਂ ਡਰੈਸਿਸ ਹੁੰਦੀਆਂ ਵਾ, ਵੈਸੇ ਮਾਰਕੀਟ 'ਚੋਂ ਨਹੀਂ ਮਿਲਦੀਆਂ ਹੈਗੀਆਂ ਤੇ ਇਸ ਕਰਕੇ ਆਪਾਂ ਉਹਨਾਂ ਦੇ ਸਕੂਲੇ ਜਾ ਰਹੇ ਹਾਂ। ਤੇ ਇੱਥੇ ਜਿਹੜੀ ਬੱਦਲਵਾਹੀ ਆ ਉਹ ਕਾਫੀ ਹੋਈ ਪਈ ਆ, ਹਨਾ, ਬੱਦਲ ਕਾਫੀ ਡਾਰਕ ਹੋ ਗਿਆ। ਇੱਥੇ ਆ ਗਈ ਬੱਚਿਆਂ ਦੇ ਸਕੂਲ ਦੀ ਲੋਕੇਸ਼ਨ ਆ। ਜਿਹੜੀ ਸਾਹਮਣੇ ਵੱਡੀ ਵਾਲੀ ਬਿਲਡਿੰਗ ਦਿਖ ਰਹੀ, ਇਹੀ ਬੱਚਿਆਂ ਦਾ ਸਕੂਲ ਆ, ਬਟ ਇਹਦੇ ਅੱਗੇ ਕੋਈ ਵੀ ਗੱਡੀ ਮੋੜਨ ਵਾਸਤੇ ਕੱਟ ਨਹੀਂ ਹੈਗਾ, ਇਸ ਕਰਕੇ ਆਪਾਂ ਨੂੰ ਅੱਗੇ ਘੁੰਮ ਕੇ ਆਉਣਾ ਪਊਗਾ। ਤੇ ਇੱਥੇ ਜਿਹੜੇ ਦੋ ਸਕੂਲ ਉਹ ਆਹਮੋ ਸਾਹਮਣੇ ਆ ਤੇ ਇਹ ਜਿਹੜਾ ਹੈਗਾ ਇਹ ਹੈਗਾ ਫਨ ਮਾਲ। ਇੱਥੇ ਮਤਲਬ ਪੈਲੇਸ, ਰੈਸਟੋਰੈਂਟ, ਥੀਏਟਰ ਐਂਡ ਬੱਚਿਆਂ ਵਾਸਤੇ ਗੇਮਿੰਗ ਜ਼ੋਨ, ਇਹ ਸਾਰਾ ਕੁਛ ਇਹਦੇ ਵਿੱਚ ਹੈਗਾ। ਤੇ ਹੁਣ ਆਪਾਂ ਅੱਗੇ ਦੀ ਘੁੰਮ ਕੇ ਆਵਾਂਗੇ। ਤੇ ਉਸ ਤੋਂ ਬਾਅਦ 'ਚ ਇਹ ਮਤਲਬ ਇੱਧਰ ਆ ਗਈ ਆਪਣਾ ਸਕੂਲ ਆ ਗਿਆ ਬੱਚਿਆਂ ਦਾ ਔਰ ਇਸ ਦੇ ਨਾਲ ਹੀ ਜਿਹੜੀ ਹੈਗੀ ਆ ਮਤਲਬ ਸ਼ੋਪ ਆ ਜਿੱਥੋਂ ਆਪਾਂ ਨੇ ਬੱਚੇ ਦੀ ਡਰੈਸਿਸ ਵਗੈਰਾ ਲੈਣੀ ਆ। ਫਿਰ ਆਪਾਂ ਪਹੁੰਚ ਗਏ ਬੈਗ ਵਾਲੀ ਦੁਕਾਨ 'ਤੇ ਤੇ ਉੱਥੋਂ ਆਪਾਂ ਨੇ ਬੈਗ ਵੀ ਲੈ ਲਏ, ਜਿਹੜੇ ਆਪਾਂ ਤੁਹਾਨੂੰ ਘਰੇ ਚੱਲ ਕੇ ਦਿਖਾਵਾਂਗੇ ਕਿ ਆਪਾਂ ਕਿਹੜੇ ਬੈਗ ਲਏ ਆ। ਇਹ ਵੀ ਕਾਫੀ ਵੱਡਾ ਸਟੋਰ ਸੀ ਜਿੱਥੋਂ ਆਪਾਂ ਨੇ ਬੈਗ ਵਗੈਰਾ ਲਏ। ਇੱਥੇ ਬੈਗ, ਹੋਰ ਕਿਚਨ ਦਾ ਸਮਾਨ ਔਰ ਹੋਮ ਇੰਪਲਾਇੰਸ ਵਗੈਰਾ ਸਾਰਾ ਕੁਛ ਹੀ ਸੀਗਾ ਇੱਥੇ ਵੀ। ਜਿਵੇਂ ਹੀ ਆਪਾਂ ਘਰੇ ਆਏ ਉਵੇਂ ਹੀ ਮੀਂਹ ਸਟਾਰਟ ਹੋ ਗਿਆ ਤੇ ਮੀਂਹ ਜਿਹੜਾ ਕਾਫੀ ਤੇਜ਼ ਆ ਗਿਆ ਸੀਗਾ। ਤੇ ਇੱਥੇ ਯੂਪੀ ਦੇ ਵਿੱਚ ਜਿਹੜਾ ਕਾਫੀ ਦਿਨਾਂ ਤੋਂ ਮੀਂਹ ਜਿਹੜਾ ਬਹੁਤ ਜ਼ਿਆਦਾ ਪੈ ਰਿਹਾ ਵਾ। ਪਿੱਛੇ ਨਾਨਕ ਮੱਤਾ ਵਾਲੀ ਸਾਈਡ 'ਤੇ ਵੀ ਮੀਂਹ ਜਿਹੜਾ ਕਾਫੀ ਜ਼ਿਆਦਾ ਪੈ ਗਿਆ ਤੇ ਡੈਮ ਵਿੱਚ ਪਾਣੀ ਵੀ ਬਹੁਤ ਵਧਿਆ ਹੋਇਆ ਵਾ ਤੇ ਇਸ ਕਰਕੇ ਜਿਹੜਾ ਹੜ੍ਹ ਆਉਣ ਦਾ ਜਿਹੜਾ ਖਤਰਾ ਉਹ ਵੀ ਮਤਲਬ ਬਣਿਆ ਹੋਇਆ ਹੈ ਨਾ। ਤੇ ਸਾਡੇ ਵੀ ਲਾਗੇ ਇੱਕ ਪੈਂਦਾ ਬੰਨ੍ਹ ਪੈਂਦਾ, ਜੇ ਉਹ ਕਿਤੇ ਟੁੱਟ ਜਾਵੇ ਤਾਂ ਮਤਲਬ ਫਿਰ ਆਪਣੇ ਇੱਧਰ ਵੀ ਖੇਤਾਂ ਵਿੱਚ ਪਾਣੀ ਆ ਜਾਂਦਾ। ਆਪਣੇ ਲਾਗੋਂ ਦੀ ਮਤਲਬ ਜਿਹੜੀ ਸੜਕ ਨਿਕਲਦੀ ਆ ਉਹਦੇ ਇੱਕ ਸਾਈਡ ਪਾਣੀ ਜ਼ਿਆਦਾ ਆਉਂਦਾ ਅਤੇ ਆਪਣੀ ਵਾਲੀ ਸਾਈਡ ਜਿਹੜਾ ਵਾ ਥੋੜ੍ਹਾ ਪਾਣੀ ਘੱਟ ਆਉਂਦਾ, ਪਰ ਆ ਜਾਂਦਾ ਖੇਤਾਂ ਦੇ ਵਿੱਚ, ਹੈ ਨਾ। ਅਤੇ ਇਸ ਟਾਈਮ ਜਿਵੇਂ ਫਸਲਾਂ ਪੱਕੀਆਂ ਹੋਈਆਂ ਅਤੇ ਫਿਰ ਡਰ ਹੀ ਲੱਗਦਾ ਕਿ ਪਰਮਾਤਮਾ ਚਲੋ ਵੱਢ ਲੈਣ ਦੇਵੇ ਫਸਲਾਂ। ਇੰਨੀ ਦੇਰ ਨੂੰ ਫਿਰ ਬੱਚੇ ਵੀ ਆ ਗਏ ਘਰੇ, ਹੈ ਨਾ। ਅਤੇ ਬੱਚੇ ਆ ਕੇ ਅਤੇ ਫਿਰ ਬੱਚਿਆਂ ਦੀ ਔਰ ਵੱਡਿਆਂ ਦੀ ਸਾਰਿਆਂ ਦੀ ਡਿਮਾਂਡ ਹੋਈ ਕਿ ਅੱਜ ਤਾਂ ਪੈ ਰਿਹਾ ਮੀਂਹ ਅਤੇ ਅਸੀਂ ਖਾਣੇ ਆ ਪਕੌੜੇ। ਅਤੇ ਫਿਰ ਆਪਾਂ ਨੇ ਬਣਾਏ ਬ੍ਰੈਡ ਵਾਲੇ ਪਕੌੜੇ। ਇਹਨਾਂ ਨੂੰ ਆਪਾਂ ਵੈਸੇ ਹੀ ਮਤਲਬ ਵੇਸਣ ਲਾ ਕੇ ਇੱਦਾਂ ਹੀ ਮਤਲਬ ਬਣਾਇਆ, ਹੈ ਨਾ, ਸਿੰਪਲ ਹੀ। ਇਹਦੇ 'ਚ ਆਪਾਂ ਆਲੂਆਂ ਦੀ ਮਤਲਬ ਕੋਈ ਸਟਫਿੰਗ ਵਗੈਰਾ ਜਿਹੜੀ ਉਹ ਨਹੀਂ ਸੀ ਪਾਈ ਹੈਗੀ। ਤੇ ਜਿਹੜਾ ਪੇਸਟ ਆ ਇਹੀ ਕਾਫੀ ਵਧੀਆ, ਮਤਲਬ ਜੇ ਆਪਾਂ ਬਣਾ ਲਈਏ ਤਾਂ ਐਵੇਂ ਬਹੁਤ ਸਵਾਦ ਲੱਗਦੇ ਆ ਪਕੌੜੇ ਜਿਹੜੇ ਹੁੰਦੇ ਆ। ਤੇ ਫਿਰ ਆਪਾਂ ਨੇ ਬਣਾਏ ਪਕੌੜੇ। ਤੇ ਅਕਸਰ ਜਦੋਂ ਵੀ ਮੀਂਹ ਪੈਂਦਾ ਵਾ, ਮੌਸਮ ਠੰਡਾ ਹੁੰਦਾ, ਤਾਂ ਪਹਿਲਾਂ ਪਕੌੜਿਆਂ ਦਾ ਹੀ ਚੇਤਾ ਆਉਂਦਾ ਸਾਰਿਆਂ ਨੂੰ ਕਿ ਪਕੌੜੇ ਬਣਾਓ, ਅੱਜ ਮੌਸਮ ਵਧੀਆ ਵਾ, ਹੈ ਨਾ। ਤੇ ਇਹਨਾਂ ਦੀ ਫਰਮਾਇਸ਼ 'ਤੇ, ਬੱਚਿਆਂ ਦੀ ਫਰਮਾਇਸ਼ 'ਤੇ ਅੱਜ ਆਪਾਂ ਬਣਾਏ ਸੀ ਪਕੌੜੇ।
ਫਿਰ ਆਪਾਂ ਸਾਰਿਆਂ ਨੇ ਇਕੱਠੇ ਬੈਠ ਕੇ ਤੇ ਕੀਤੀ ਚਾਹ ਔਰ ਨਾਲ ਪਕੌੜੇ ਜਿਹੜੇ ਇੰਜੋਏ ਕੀਤੇ। ਫਿਰ ਆਪਾਂ ਦਿਖਾਏ ਬੱਚਿਆਂ ਨੂੰ ਬੈਗ ਜਿਹੜੇ ਵੀ ਆਪਾਂ ਉਹਨਾਂ ਵਾਸਤੇ ਲੈ ਕੇ ਆਏ ਸੀਗੇ। ਕਿਹੜਾ ਵਾ ਤੁਹਾਡਾ? ਪਹਿਲਾਂ ਚੂਜ਼ ਕਰੋ, ਕਿਹੜਾ ਵਾ ਤੁਹਾਡਾ? ਵਾਓ, ਬਿਲਕੁਲ ਸਹੀ। ਦੇਖਣਾ ਕਿੰਨੇ ਖੁਸ਼ ਹੁੰਦੇ। ਏ ਯੇ। And second. ਯੇ।
ਗਰੀਬ ਜਿਹਾ ਸੋਚਣ 'ਚ ਮੈਨੂੰ ਸਿੰਪਲ ਜਿਹਾ ਮਿਲ ਗਿਆ।
ਨਹੀਂ, ਉਹ ਮਜ਼ਬੂਤ ਬਹੁਤ ਹੈ, ਮਹਿੰਗਾ ਬਹੁਤ ਆ। ਵਾਟਰਪ੍ਰੂਫ ਵਾਲਾ ਕਹਿੰਦੇ ਸੀ ਨਾ, ਨਾਲੇ ਥੋੜਾ ਛੋਟਾ ਵੀ ਗੁੱਗੀ ਦੇ ਹਿਸਾਬ ਨਾਲ।
ਇਹ ਮੇਰੇ ਕੋਲ ਤਾਂ ਹੈਗਾ ਸੀ।
ਬੈਗ ਉਹ ਤਾਂ ਪਾਪਾ ਦਾ ਹੈ ਨਾ। ਠੀਕ ਹੈ, ਸੋਹਣੇ।
ਬਹੁਤ ਸੋਹਣੇ।
ਆਹ ਵੇਖੋ।
ਇਹ ਇਸ ਤਰੀਕੇ ਦਾ ਮਤਲਬ ਵਧੀਆ ਮਜ਼ਬੂਤ ਬੈਗ ਆ, 1000 ਰੁਪਏ ਦਾ ਹੈ ਨਾ। ਗੁੱਗੀ, ਟਿਫਿਨ ਨਹੀਂ ਪੈਕ ਪਾਉਣਾ ਇੱਥੇ, ਹੈ ਨਾ?
ਥੋੜਾ ਵੀ ਕਿੰਨੇ ਆ?
ਇਹਦੀਆਂ ਚੈਨਾਂ, ਇਹ 'ਚ ਚੈਨਾਂ ਬਹੁਤ ਜ਼ਿਆਦੀਆਂ ਨੇਗੀਆਂ, ਬਟ ਗੁੱਗੀ ਦੇਖੋ, ਮਤਲਬ ਹਾਈ ਸਕੂਲ ਤੱਕ ਚੱਲੂ ਤੇਰਾ ਬੈਗ।
ਹਾਈ ਆ ਮੇਰਾ, ਮੇਰਾ।
ਤੁਹਾਡਾ ਵੀ।
ਫਿਰ ਮੈਨੂੰ ਨਵਾਂ ਮਿਲੂਗਾ 7th 8th 'ਚ।
ਚੈਨ ਆ ਵੱਡੀ ਹੈ ਨਾ, ਤੇ ਇੱਕ ਇਹ 'ਚ ਡਬਲ ਦੋ ਹੀ ਚੈਨਾਂ, ਇੱਕ ਆਹ ਹੋ ਗਈ ਵੱਡੀ ਸਪੇਸ ਦਿਖਾ ਰਹੇ ਨਾ, ਤੇ ਇੱਕ ਆਹ ਹੋ ਗਈ, ਮਤਲਬ ਜ਼ਿਆਦਾ ਲੰਚ ਅੰਦਰੋਂ ਕਾਫੀ ਥੋੜੀ ਥੋੜੀ ਜਿਹੀ ਇੱਥੋਂ ਛੋਟੀ, ਬਟ ਇਹ ਬੈਗ ਸਾਨੂੰ ਪਸੰਦ ਬਹੁਤ ਆਇਆ ਸੀ। ਰੁਕੋ, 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 ਰੁਕੋ ਬਾਬੂ, ਰੁਕੋ, ਰੁਕੋ। ਇਹ ਇਸ ਤਰ੍ਹਾਂ ਇਹਦੇ ਉੱਪਰ ਪਾ ਸਕਦੇ ਆਪਾਂ ਤਾਂ ਕਿ ਆਪਣਾ ਬੈਗ ਜਿਹੜਾ ਉਹ ਭਿੱਜੇ ਨਾ, ਇਸ ਤਰੀਕੇ ਦੇ ਨਾਲ ਇੱਦਾਂ ਕਰਕੇ।
ਭਿੱਜੇ ਨਾ। ਬ੍ਰਾਂਡ ਕੀ ਆ?
ਇਸ ਤਰੀਕੇ ਦੇ ਨਾਲ ਆਪਾਂ ਇਹਨੂੰ
ਇੰਜੋਏ ਬॉयਜ਼।
ਇੰਜੋਏ ਆ।
ਇੰਜੋਏ ਬॉयਜ਼।
ਉਹ ਤੋਂ ਤੋੜ ਦਿੱਤਾ ਇੰਜੋਏ। ਪਹਿਲਾਂ ਵੇਖ ਲਓ ਚੰਗੀ ਤਰ੍ਹਾਂ। ਗੁਰਵੀਰ ਤੁਸੀਂ ਲਿਆਓ, ਯਸ਼ ਤੁਸੀਂ ਲਿਆਓ। ਇੱਕ ਬੈਗ ਆਹ ਵਾ। ਇਹਦੀ ਇੱਕ ਇੱਥੇ ਜਿੱਪ ਆ, ਇੱਕ ਹੈਗੀ ਇਹਦੀ ਮਤਲਬ ਆਹ ਇੱਥੇ ਵਿੱਚ ਜਿੱਪ। ਇਹਦੀਆਂ ਜ਼ਿਆਦੀਆਂ ਜਿੱਪਾਂ ਵਾ। ਇੱਕ ਹੋ ਗਈ ਆਹ ਵਾਲੀ ਚੈਨ। ਇੱਕ ਹੋ ਗਈ ਇਹਦੀ। ਕੋਈ ਨਹੀਂ, ਕੋਈ ਨਹੀਂ, ਇਹਦੀ ਆਹ ਵਾਲੀ ਚੈਨ, ਇਹਦੀ ਆਈ ਹੈ ਚੈਨ। ਇਹ 'ਚ ਸੋਹਣਾ, ਇਹਦੇ ਵਿੱਚ ਵੀ ਨੀਚੇ ਇੱਥੇ ਹੈਗਾ ਵਾ। ਮਤਲਬ ਜਿੱਦਾਂ ਬੈਗ ਨੂੰ ਜਿਹੜਾ ਕਵਰ ਕਰਨਾ, ਗਿੱਲਾ ਨਾ ਹੋਵੇ, ਉਹਦੇ ਵਾਸਤੇ ਇਹ ਦੂਜੀ ਦਿੱਤੀ ਹੋਈ ਆ। ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਪਾ ਸਕਦੇ ਹਾਂ। ਇਹ ਯੂਜ਼ ਤੇ ਘੱਟ ਹੀ ਹੋਣੀ ਆ, ਮੈਨੂੰ ਪਤਾ ਵਾ, 2-4 ਦਿਨ ਦੀ ਗੱਲ ਆ, ਮੁੜ ਕੇ ਕਿਸੇ ਨੇ ਨਹੀਂ ਪਾਉਣਾ। ਠੀਕ, ਸੋਹਣਾ, ਪਸੰਦ?
ਉਹ ਪੁਰਾਣਾ ਬੈਗ ਸੀ, ਉਹ ਵਾਲਾ। ਹੁਣ ਆਹ ਨਵਾਂ ਬੈਗ ਮਿਲ ਗਿਆ, ਉਹਨੂੰ ਕੋਈ ਪੁੱਛੂਗਾ ਵੀ ਨਹੀਂ ਹੁਣ ਤੇ।
ਆ ਵਧੀਆ ਵਾ, ਵਧੀਆ ਨਿਕਲਿਆ ਵੀ ਬੈਗ ਮਤਲਬ।
ਪਰ ਜਲਦੀ ਫਟ ਗਈ।
ਪਰ ਆ ਵਿਚਾਰੇ ਦੀ ਨਾ ਚੈਨ ਖਰਾਬ ਹੋਈ ਹੋਈ ਸੀ, ਝੱਟ ਹੀ ਚੈਨਾਂ ਖਰਾਬ ਹੋ ਜਾਂਦੀਆਂ। ਤੇ ਜਿਹੜਾ ਯਸ਼ਵੀਰ ਵਾਲਾ ਸੀ, ਉਹਦੀ ਇੱਥੋਂ ਆ ਵੀ ਚੀਜ਼ ਦੁਬਾਰਾ ਸੀਤੀਆਂ ਹੋਈਆਂ ਮਤਲਬ।
ਯਸ਼ਵੀਰ ਦਾ ਵੀ ਸੇਮ ਇਹਦਾ ਦਾ, ਬਸ ਇੱਥੇ ਇਹਦਾ ਰੈੱਡ ਵਾ ਤੇ ਉਹਦਾ ਬਲੂ ਸੀ।
ਚੁੰਨੀ ਨਾਲ ਸੀਤੀਆਂ ਹੋਈਆਂ ਸੀ। ਚਲੋ, ਇਹ ਹੋ ਗਏ ਬੈਗ, ਹਨਾ? ਆ ਲਓ ਜੀ। ਤੇ ਗੁਰਕਿਰਤ ਜਾਂਦੀ ਆ ਉਸ ਨਾ।
ਹਾਂਜੀ।
ਨਿਊ ਟਰੈਕ ਸੂਟ।
ਦੋ ਦੋ?
ਦਾ ਨਹੀਂ, ਉਹ ਇੱਕ ਆ।
ਅੱਛਾ।
ਤੇ ਆ ਹੈਗੀ ਸੀਗੀ ਯਸ਼ਵੀਰ।
ਇੱਕ ਦੋ ਦੋ ਸਾਈਜ਼ ਵੱਡਾ ਹੋਣਾ।
ਐਂਡ ਹਾਂ, ਦੋ ਦੋ ਨੰਬਰ ਦਾ ਫਰਕ ਆ ਸਭ ਦਾ, ਇੱਕ ਇੱਕ ਨੰਬਰ ਦਾ ਫਰਕ ਆ। ਆਹ ਹੈਗੀ ਆਪਣੀ ਵੀਰ ਦੀ, ਇੱਕ ਇੱਕ ਨੰਬਰ ਦਾ ਸਭ ਦਾ ਫਰਕ ਆ।
ਦੋ ਦੋ? ਮੰਮਾ, ਕਿੰਨੇ ਵੱਡੇ ਆ?
ਔਰ ਇਹ ਮਤਲਬ ਆਪਾਂ ਨੇ ਲੈ ਕੇ ਆਂਦੇ ਸੌਕਸ, ਜਿਹੜੇ ਪੁਰਾਣੇ ਹੋ ਗਏ ਸੀ।
ਮੇਰੀ ਲੌਂਗ ਸੌਕਸ ਆ?
ਹਾਂ, ਵੱਡੇ ਸੌਕਸ ਲੈ ਕੇ ਆਂਦੇ ਨੇ।
ਲੌਂਗ ਕਿੰਨੇ ਵੱਡੇ?
ਵੱਡੇ ਆ, ਮਤਲਬ ਬਹੁਤ ਜ਼ਿਆਦਾ ਵੱਡੇ ਵੀ ਨਹੀਂ, ਵੱਡੇ ਆ। ਇੱਕ ਆਹ ਲੈ ਕੇ ਆਂਦੀ ਆਪਾਂ ਨੇ ਟਾਈ।
ਹਾਂ।
ਮੈਨੂੰ ਯਾਦ ਸੀਗੀ। ਹੁਣ ਟਾਈਆਂ ਦੂਸਰੀਆਂ ਚਾਲੂ ਹੋ ਗਈਆਂ ਨਾ, ਵੱਡੀ ਕਲਾਸ ਹੋ ਗਈ, ਹੁਣ ਉਹ ਬੰਨਣ ਵਾਲੀਆਂ। ਪਹਿਲਾਂ ਕਿਹੜੀ ਇੱਥੋਂ ਮਤਲਬ ਇਸ ਤਰੀਕੇ ਨਾਲ ਡੋਰ ਪਈ ਹੁੰਦੀ ਆ, ਰੈਡੀਮੇਡ ਜਿਹੜੀ ਡੋਰ ਪਈ ਹੁੰਦੀ ਆ ਹਨਾ, ਉਹ ਵਾਲੀ ਸੀਗੀ।
ਰੈਡੀਮੇਡ ਸੀ। ਰੈਡੀਮੇਡ ਹਾਂ।
ਬਟ ਹੁਣ ਨਾਲੇ ਤੁਸੀਂ ਸਿੱਖੋਗੇ, ਨਾਲੇ ਬੰਨੋਗੇ ਹਨਾ।
ਹਮ।
ਤੇ ਇੱਕ ਆਪਾਂ ਨੇ ਲੈ ਕੇ ਆਂਦੀ ਆ ਟਿਊਨਿਕ, ਕਿਉਂਕਿ ਉਹ ਪਹਿਲੀ ਉੱਚੀ ਹੋ ਗਈ ਸੀ ਨਾ ਕਾਫੀ, ਤਾਂ ਫਿਰ ਉਹਦੀ ਲੌਂਗ ਜਿਹੜੀ ਟਿਊਨਿਕ ਲੈ ਕੇ ਆਂਦੀ।
ਹਾਂ, ਵਧੀਆ ਵਾ।
ਠੀਕ ਆ।
ਪੂਰੀ ਪੈਂਟ ਹੋ ਗਈ ਦੀ।
ਕਿਹੜੀ ਪੈਂਟ?
ਸੈਟਰਡੇ ਵਾਲੀ ਆ ਹੈਗਾ ਨਹੀਂ ਹੁਣ ਸੈਟਰਡੇ ਟਰੈਕ ਸੂਟ।
ਸੈਟਰਡੇ ਨੂੰ ਆਹੀ ਪਾ ਕੇ ਜਾਇਆ ਕਰਨਾ। ਚਲੋ ਹੁਣ ਪਾਓ ਤੇ ਮੈਨੂੰ ਪਾ ਕੇ ਦਿਖਾਓ ਕਿੱਦਾਂ ਲੱਗਦਾ ਤੁਹਾਨੂੰ।